ਮੋਗੇ ਹਲਕੇ ਲਈ ਬਹੁਤ ਮਾਣ ਵਾਲੀ ਗੱਲ ਆ। ਅੱਜ ਵੱਖ-ਵੱਖ ਵਾਰਡਾਂ ਦੇ ਵਿੱਚੋਂ ਲਗਭਗ 250 ਤੋਂ 300 ਬੰਦਿਆਂ ਨੇ, ਯੂਥ ਨੇ ਆਪਣੇ ਯੂਥ ਅਕਾਲੀ ਦਲ ਦਾ, ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਫੜਿਆ ਤੇ ਅਸੀਂ ਉਮੀਦ ਕਰਦੇ ਹਾਂ ਸਾਰਿਆਂ ਤੋਂ ਕਿ ਉਹ ਆਉਣ ਵਾਲੇ ਸਮੇਂ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਹੋਰ ਮਜ਼ਬੂਤ ਕਰਾਂਗੇ। ਨਾਲ ਹੀ ਅਸੀਂ ਸਭ ਨੂੰ ਵਾਅਦਾ ਕੀਤਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਉਹਨਾਂ ਨੂੰ ਹੋਰ ਵੱਖ-ਵੱਖ ਅਹੁਦੇ ਦੇ ਕੇ ਪਾਰਟੀ ਵਿੱਚ ਉਹਨਾਂ ਦਾ ਮਾਣ ਵਧਾਵਾਂਗੇ ਤੇ ਇਸ ਦੇ ਨਾਲ ਹੀ ਸਾਰੇ ਹੀ ਯੂਥ ਵਰਕਰਾਂ ਨੂੰ ਆਉਣ ਵਾਲੀ 1 ਸਤੰਬਰ ਨੂੰ ਜੋ ਫਤਿਹ ਰੈਲੀ ਰੱਖੀ ਗਈ ਹੈ, ਉਸ ਦੇ ਸੰਬੰਧ ਵਿੱਚ ਸਭ ਨੂੰ ਬੇਨਤੀ ਲਾ ਕੇ ਤੇ ਬੇਨਤੀ ਲਈ ਹੈ ਤੇ ਅਸੀਂ ਉਮੀਦ ਕਰਦੇ ਹਾਂ 1 ਤਰੀਕ ਨੂੰ ਭਾਰੀ ਇਕੱਠ ਲੈ ਕੇ ਮੋਗੇ ਹਲਕੇ ਦਾ ਤੇ ਅਸੀਂ ਫਤਿਹ ਰੈਲੀ ਵਿੱਚ ਆਪਦੀ ਸ਼ਮੂਲੀਅਤ ਨਿਭਾਵਾਂਗੇ।
ਨੇ ਦਿੱਤੇ ਗਏ ਲੈਂਡ ਪੂਲਿੰਗ ਦੇ ਉਲਟ ਮੁਹਾਲੀ ਦੇ ਵਿੱਚ ਜਿਹੜਾ ਲੜੀਵਾਰ ਧਰਨਾ ਸਟਾਰਟ ਕਰਨਾ ਸੀ 1 ਸਤੰਬਰ ਤੋਂ, ਉਸ ਤੋਂ ਡਰਦਿਆਂ Punjab ਸਰਕਾਰ ਨੇ ਨੋਟੀਫਿਕੇਸ਼ਨ ਜਿਹੜੀ ਆ ਉਹ ਵਾਪਸ ਲੈ ਲਈ। ਉਸ ਨੋਟੀਫਿਕੇਸ਼ਨ ਵਾਪਸ ਲੈਣ ਤੇ ਫਤਿਹ ਰੈਲੀ ਜਿਹੜੀ ਆ ਉਹ ਮੋਗਾ ਦੇ ਵਿੱਚ ਜਿਹੜੀ ਆ ਉਹ ਕੀਤੀ ਜਾ ਰਹੀ ਆ 1 ਸਤੰਬਰ ਨੂੰ।
ਕਿੰਨਾ ਕੁ ਇਕੱਠ ਹੋਣ ਦੀ ਸੰਭਾਵਨਾ ਸਰ?
ਘੱਟੋ ਘੱਟ 50-60 ਹਜ਼ਾਰ ਬੰਦਾ ਜੀ। ਕੋਸ਼ਿਸ਼ ਕਰਾਂਗੇ ਇਸ ਤੋਂ ਵੀ ਵਧਾਈਏ, ਲੱਖ ਲੱਖ ਦੇ ਕਰੀਬ ਲੈ ਕੇ ਜਾਈਏ। ਘੱਟੋ ਘੱਟ ਟਾਰਗੇਟ ਆ ਕਿ 50-60 ਹਜ਼ਾਰ ਤੋਂ ਵੱਧ ਜਿਹੜਾ ਅਸੀਂ ਇੱਥੇ ਇਕੱਠ ਕਰਾਂਗੇ।